ਹਾਂ, ਕਾਫੀ ਠੀਕ ਹੈਗੇ ਜੀ ਉਹ। ਜਿਵੇਂ ਉਹਨਾਂ ਨੇ ਦੱਸਿਆ ਵੀ ਕੋਈ ਉਹ ਬੈਰੀਅਰ ਤੋੜਨ ਨਹੀਂ ਜਾ ਰਹੇ ਸੀ, ਸਗੋਂ ਜਿਹੜੇ ਜ਼ਿਆਦਾ ਬੰਦੇ ਸੀਗੇ ਉਹ ਵਾਪਸ ਆ ਰਹੇ ਸੀਗੇ, ਉਹ ਬੱਚਿਆਂ ਨੂੰ ਕੰਟਰੋਲ ਕਰ ਰਹੇ ਸੀਗੇ ਔਰ ਉਹਨਾਂ ਨੂੰ ਕਹਿ ਰਹੇ ਸੀਗੇ ਵੀ ਆਪਾਂ ਕੋਈ ਵਾਇਲੈਂਸ ਨਹੀਂ ਕਰਨੀ, ਪੀਸਫੁਲ ਪ੍ਰੋਟੈਸਟ ਕਰਨਾ। ਜਦੋਂ ਇਹ ਵਾਪਸ ਆ ਰਹੇ ਸੀ ਤਾਂ ਇਹਨਾਂ ਦੇ ਪਿੱਛੇ ਵੀ ਸਦਰ ਇਹਨਾਂ ਨੂੰ ਸਾਹ ਦੀ ਤਕਲੀਫ ਹੋਈ ਆ ਔਰ ਇਹ ਕੈਂਸਰ ਦੇ ਪੇਸ਼ੈਂਟਸ ਆ। ਔਰ ਬਾਕੀਆਂ ਦੇ ਨਾਲ ਵੀ ਇੱਦਾਂ ਹੀ ਆ, ਜਿਹੜੇ ਅ, ਸ਼ੁਭਕਰਨ ਦੀ ਅ, ਜਿਹੜੀ ਡੈਥ ਵੀ ਹੋਈ ਆ ਜੀ, ਉਹਦੇ ਵਿੱਚ ਵੀ ਉਹਦੇ ਸਿਰ ਦੇ ਪਿੱਛੇ ਗੋਲੀ ਲੱਗੀ ਆ। That means ਕਿ ਉਹ ਬੈਰੀਅਰ ਤੋੜਨ ਨਹੀਂ ਜਾ ਰਿਹਾ ਸੀ, ਉਹ ਵਾਪਸ ਆ ਰਹੇ ਸੀ ਬੱਚੇ। ਤੇ ਇਹ ਜਿਹੜੀ ਅਨਪ੍ਰੋਵੋਕਡ ਵਾਇਰ, ਇਹ ਮਤਲਬ ਬਹੁਤ ਹੀ ਦੁਖਦਾਈ ਆ। ਮੇਰੇ ਮੇਰੀ ਸਾਰੀ ਹਮਦਰਦੀ, ਮੇਰੀ ਜਿਹੜਾ ਸਨੇਹ ਆ ਉਹ ਉਹਨਾਂ ਦੇ ਪਰਿਵਾਰ ਵਾਸਤੇ ਆ, ਕਿਉਂਕਿ ਦੋ ਭੈਣਾਂ ਦਾ ਇਕੱਲਾ ਭਰਾ ਸੀ, ਮਾਂ ਪਿਓ ਦਾ ਇਕੱਲਾ ਪੁੱਤ ਸੀਗਾ ਤੇ ਉਹਨਾਂ ਦੇ ਘਰ ਦੇ ਵਿੱਚ ਤੇ ਕਹਿਰ ਵਰਤ ਗਿਆ ਨਾ ਜੀ, ਬਹੁਤ ਮਾੜੀ ਗੱਲ ਹੈ। ਔਰ ਆਪਣਾ ਜਿਹੜਾ ਪੀਸਫੁਲ ਪ੍ਰੋਟੈਸਟ ਹੈ, ਇਹਦਾ ਇਹਦਾ ਰਾਈਟ ਹੈ, ਸੰਵਿਧਾਨ ਇਹਦਾ ਹੱਕ ਦਿੰਦਾ ਜੀ। ਇਹਦਾ ਮਤਲਬ ਨਾ ਜੀ ਪੂਰੀ ਦੁਨੀਆ 'ਚ ਨਹੀਂ ਕਿਤੇ ਹੋਇਆ। ਤੁਸੀਂ ਦੇਖੋ ਇਸ ਵੇਲੇ ਸਾਰੇ ਯੂਰਪ ਦੇ ਵਿੱਚ, ਫਰਾਂਸ ਦੇ ਵਿੱਚ, ਫਰਾਂਸ ਦੇ ਜਿਹੜਾ ਅ, ਉਹਨਾਂ ਦੇ ਪ੍ਰੈਜ਼ੀਡੈਂਟ ਹੈ ਮੈਕਰੋਨ, ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੂੰ ਪੈਕੇਜ ਦਿੱਤਾ। ਮਤਲਬ ਸਪੇਨ ਦੇ ਵਿੱਚ, ਪੋਲੈਂਡ ਦੇ ਵਿੱਚ, ਮਤਲਬ ਬਹੁਤ ਸਾਰੇ ਜਿਹੜੇ ਯੂਰਪੀਅਨ ਕੰਟਰੀਜ਼ ਆ, ਉੱਥੇ ਉੱਥੇ ਵੀ ਕਿਸਾਨ ਜਿਹੜੇ ਹੈਗੇ ਟਰੈਕਟਰ ਲੈ ਕੇ ਪ੍ਰੋਟੈਸਟ ਕਰ ਰਹੇ ਆ, ਟਰੈਕਟਰ ਮਾਰਚ ਕਰ ਰਹੇ ਆ ਔਰ ਪੂਰੀ ਦੁਨੀਆ ਦੇ ਵਿੱਚ ਜਿਹੜੇ ਹੈਗੇ ਆ ਪ੍ਰੋਟੈਸਟ ਹੋ ਰਹੇ ਆ।
ਭਗਵੰਤ ਮਾਨ ਜੀ ਨੇ ਕੱਲ੍ਹ ਕਿਹਾ ਸੀ ਵੀ ਅਸੀਂ ਪੋਸਟਮਾਰਟਮ ਤੋਂ ਬਾਅਦ ਮਾਮਲਾ ਦਰਜ ਕਰਾਂਗੇ।
ਜੀ ਜੀ
ਪੋਸਟਮਾਰਟਮ ਦੀ ਰਿਪੋਰਟ ਕਦ ਤੱਕ ਆ ਜਾਏਗੀ?
ਜੀ।
ਕਿਉਂਕਿ ਬਹੁਤ ਵੱਡਾ ਇਸ਼ੂ ਹੈ।
ਹਾਂਜੀ, ਉਹ ਅੱਜ ਆ ਜਾਏਗੀ ਜੀ ਰਿਪੋਰਟ ਔਰ ਸਾਡੀ ਕੈਬਨਿਟ ਦੀ ਮੀਟਿੰਗ ਵੀ ਹੈ, ਉਦੋਂ ਤੱਕ ਹੋਪਫੁਲੀ ਰਿਪੋਰਟ ਵੀ ਆ ਜਾਏਗੀ। ਔਰ ਜਿਹੜੀ ਕੈਬਨਿਟ ਦੀ ਐਮਰਜੈਂਸੀ ਮੀਟਿੰਗ ਵੀ ਬੁਲਾਈ ਆ ਮਾਨ ਸਾਹਿਬ ਨੇ, ਸੋ ਉਹਦੇ 'ਚ ਸਾਡੇ ਮੁੱਖ ਮੰਤਰੀ ਸਾਹਿਬ ਜਿਹੜਾ ਫੈਸਲਾ, ਅਗਲਾ ਫੈਸਲਾ ਜਿਹੜਾ ਉਹ ਕਰਨਗੇ।
ਡਾਕਟਰ ਡੱਲੇਵਾਲ ਸਾਹਿਬ ਨੇ ਤੁਹਾਨੂੰ ਕੀ ਪ੍ਰੋਬਲਮ ਦੱਸੀ ਹੈ? ਕਹਿੰਦੇ ਬੱਚੇ, ਉੱਥੇ ਕਿਸਾਨਾਂ ਨੂੰ ਵੀ ਚੱਕ ਕੇ ਲੈ ਕੇ ਗਏ ਨੇਗੇ, ਕੀ ਪ੍ਰੋਬਲਮ ਕੀ ਦੱਸੀ ਹੈ, ਕੀ ਹੋਇਆ?
ਆ ਉਹਨਾਂ ਨੇ ਮੈਨੂੰ ਦੱਸਿਆ ਜੀ ਵੀ ਜਿਹੜੇ ਬਜ਼ੁਰਗ ਜਿਹੜੇ ਟਰਾਲੀਆਂ ਦੇ ਵਿੱਚ ਬੈਠੇ ਹੋਏ ਸੀ, ਉਹਨਾਂ ਦੇ ਬੰਦੇ ਆਏ ਆ ਔਰ ਉਹਨਾਂ ਨੂੰ ਜਿਹੜੇ ਟਰੈਕਟਰ ਵੀ ਭੰਨੇ ਆ ਉਹਨਾਂ ਨੇ, ਟਾਇਰ ਵੀ ਪਾੜੇ ਆ, ਟੈਂਕੀਆਂ ਦੇ ਵਿੱਚ ਵੀ ਕੁਝ ਪਾਇਆ ਔਰ ਟਰੈਕਟਰ ਤੋੜ ਦਿੱਤੇ ਆ। ਔਰ ਜਿਹੜੇ ਉਹਦੇ 'ਚ ਬਜ਼ੁਰਗ ਬੈਠੇ ਹੋਏ ਸੀ, ਕਈਆਂ ਨੂੰ ਇਹ- ਮਤਲਬ ਜੋ ਇਹ ਕਹਿ ਰਹੇ ਆ ਕਿ ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲੈ ਕੇ ਗਏ ਆ। ਉਹਦਾ ਅਸੀਂ ਕੋਈ ਐਵੀਡੈਂਸ ਦੇਖ ਰਹੇ ਹਾਂ ਜੀ, ਸਾਨੂੰ ਕੋਈ ਐਵੀਡੈਂਸ ਮਿਲਦਾ ਤਾਂ ਫਿਰ ਉਹਦੇ ਤੇ ਬਹੁਤ ਸਖਤ ਤੋਂ ਸਖਤ ਕਾਰਵਾਈ ਹੋਏਗੀ ਜੇ ਇਸ ਤਰ੍ਹਾਂ ਦਾ ਵਾਕਿਆ ਹੋਇਆ।
ਤਾਂ ਲੱਗਦਾ ਹੈਗਾ ਕਿ ਅ, ਜਿਹੜਾ ਹੈਗਾ ਹਰਿਆਣਾ ਪੁਲਿਸ ਉੱਤੇ ਕੋਈ ਅ, ਅ, ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਕੋਈ ਸਖਤ ਕਾਰਵਾਈ ਕੀਤੀ ਜਾਊਗੀ?
ਦੇਖੋ, ਅ, ਗੱਲ ਇਹ ਆ ਵੀ ਆਪਾਂ ਨੂੰ ਕੋਈ ਵੀ ਗੱਲ ਕਹਿਣ ਤੋਂ ਪਹਿਲਾਂ ਬਹੁਤ ਸੌ ਵਾਰ ਸੋਚਣ ਦੀ ਲੋੜ ਹੈ, ਬਹੁਤ ਸੰਯਮ ਦੀ ਲੋੜ ਹੈ। ਦ- ਦੋ ਸਟੇਟ ਗਵਰਨਮੈਂਟਸ ਹੈ, ਇਹਦੇ ਵਿੱਚ ਤੁਸੀਂ ਆਪਾਂ ਗੱਲ ਕਰਦੇ ਹਾਂ ਪੰਜਾਬ ਸਰਕਾਰ ਦੀ, ਹਰਿਆਣਾ ਸਰਕਾਰ ਦੀ, ਕੇਂਦਰ ਸਰਕਾਰ ਦੀ ਗੱਲ ਕਰਨੀ ਚਾਹੀਦੀ ਹੈ ਜਿਹਦੇ ਨਾਲ ਸੰਬੰਧਿਤ ਮੰਗਾਂ ਹੈਗੀਆਂ। ਹਰਿਆਣਾ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ। ਇੱਕ ਨੈਸ਼ਨਲ ਹਾਈਵੇ ਆ, ਨੈਸ਼ਨਲ ਹਾਈਵੇ ਸਾਰਿਆਂ ਦਾ, ਨੇਸ਼ਨ ਦਾ ਹੁੰਦਾ, ਉਹ ਕੋਈ ਹਰਿਆਣੇ ਦੀ ਪ੍ਰਾਪਰਟੀ ਨਹੀਂ ਹੈ, ਉਹ ਨੇਸ਼ਨ ਦੀ ਪ੍ਰਾਪਰਟੀ ਆ। ਉਹ delhi ਜਾ ਰਿਹਾ, ਉਹ ਹਰਿਆਣੇ ਨੂੰ ਕੋਈ ਹੱਕ ਨਹੀਂ ਹੈ ਉਹਨਾਂ ਨੂੰ ਰੋਕਣ ਦਾ, ਉਹਨਾਂ ਨੂੰ ਮਤਲਬ।
ਬਟ ਉਹ ਜਿਹੜੇ ਹੈਗੇ ਹਰਿਆਣਾ ਪੁਲਿਸ ਵੱਲੋਂ ਸਰ, ਹਰਿਆਣਾ ਪੁਲਿਸ ਵੱਲੋਂ ਸਰੇਆਮ ਫਾਇਰਿੰਗ ਕੀਤੀ ਗਈ ਹੈ, ਤੁਸੀਂ ਦੇਖ ਰਹੇ ਹੋ ਕਿ ਇੰਜਰਡ ਹੋਏ ਆ, ਇੰਜਰੀ ਆਈਆਂ, ਬੁਲਟ ਇੰਜਰੀ ਆਈਆਂ ਨੇ।
ਤੇ ਵਾਇਲੈਂਸ ਦਾ ਤਾਂ ਬਿਲਕੁਲ ਹੀ ਕੋਈ ਹੱਕ ਨਹੀਂ ਹੈ ਜੀ ਮਤਲਬ। ਜੀ ਹਾਂਜੀ,
ਸੋ ਕਿਤੇ ਨਾ ਕਿਤੇ ਹਰਿਆਣਾ ਪੁਲਿਸ ਦਾ ਜਿਹੜਾ ਹੈਗਾ ਪੱਖ ਉਹ ਬਣਦਾ ਤਾਂ ਹੈਗਾ ਨਾ, ਕਸੂਰ ਤਾਂ ਹੈਗਾ।
ਬਿਲਕੁਲ ਜੀ, ਉਹਨਾਂ ਦਾ ਜਿਹੜਾ ਜਿਹੜਾ ਉਹਨਾਂ ਦਾ ਸਾਰਾ ਵਤੀਰਾ ਹੈਗਾ ਜੀ, ਉਹ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਹੈ, ਐਂਟੀ ਪੀਪਲ ਹੈ, ਐਂਟੀ ਫਾਰਮਰ ਹੈ। ਬਹੁਤ ਮਾੜੀ ਗੱਲ ਹੈ, ਨਿੰਦਣਯੋਗ, ਜਿੰਨੀ ਵੀ ਨਿੰਦਾ ਕੀਤੀ ਜਾਵੇ ਘੱਟ ਹੈ।
ਪੰਜਾਬ ਸਰਕਾਰ ਕੋਰਟ 'ਚ ਜਾਊਗੀ ਇਸ ਨੂੰ?
ਦੇਖੋ, ਉਹ ਅ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਬਨਿਟ ਮੀਟਿੰਗ ਬੁਲਾਈ ਹੈ, ਉਹ ਅਪਰੋਪਰੀਏਟ ਹੋਏਗਾ। ਇਹ ਮਤਲਬ ਅ, ਮੇਰੇ ਵਾਸਤੇ ਕੁਝ ਵੀ ਕਹਿਣਾ ਠੀਕ ਨਹੀਂ ਹੋਏਗਾ। ਮ- ਮੁੱਖ ਮੰਤਰੀ ਸਾਹਿਬ ਜੋ ਕੈਬਨਿਟ ਆ ਉਹ ਫੈਸਲਾ ਕਰੇਗੀ ਇਹਦੇ ਬਾਰੇ, ਜੋ ਅਗਲਾ ਜਿਹੜਾ ਕੋਰਸ ਆਫ ਐਕਸ਼ਨ ਹੈ, ਸਾਡੇ ਮੁੱਖ ਮੰਤਰੀ ਸਾਹਿਬ ਜੋ ਦਿਸ਼ਾ ਨਿਰਦੇਸ਼ ਹੋਣਗੇ, ਕੈਬਨਿਟ ਫੈਸਲਾ ਕਰੇਗੀ। ਹਾਂ, ਕਾਫੀ ਠੀਕ ਹੈਗੇ ਜੀ ਉਹ। ਜਿਵੇਂ ਉਹਨਾਂ ਨੇ ਦੱਸਿਆ ਵੀ ਕੋਈ ਉਹ ਬੈਰੀਅਰ ਤੋੜਨ ਨਹੀਂ ਜਾ ਰਹੇ ਸੀ, ਸਗੋਂ ਜਿਹੜੇ ਜ਼ਿਆਦਾ ਬੰਦੇ ਸੀਗੇ ਉਹ ਵਾਪਸ ਆ ਰਹੇ ਸੀਗੇ, ਉਹ ਬੱਚਿਆਂ ਨੂੰ ਕੰਟਰੋਲ ਕਰ ਰਹੇ ਸੀਗੇ ਔਰ ਉਹਨਾਂ ਨੂੰ ਕਹਿ ਰਹੇ ਸੀਗੇ ਵੀ ਆਪਾਂ ਕੋਈ ਵਾਇਲੈਂਸ ਨਹੀਂ ਕਰਨੀ, ਪੀਸਫੁਲ ਪ੍ਰੋਟੈਸਟ ਕਰਨਾ। ਜਦੋਂ ਇਹ ਵਾਪਸ ਆ ਰਹੇ ਸੀ ਤਾਂ ਇਹਨਾਂ ਦੇ ਪਿੱਛੇ ਵੀ ਸਦਰ ਇਹਨਾਂ ਨੂੰ ਸਾਹ ਦੀ ਤਕਲੀਫ ਹੋਈ ਆ ਔਰ ਇਹ ਕੈਂਸਰ ਦੇ ਪੇਸ਼ੈਂਟਸ ਆ। ਔਰ ਬਾਕੀਆਂ ਦੇ ਨਾਲ ਵੀ ਇੱਦਾਂ ਹੀ ਆ, ਜਿਹੜੇ ਅ, ਸ਼ੁਭਕਰਨ ਦੀ ਅ, ਜਿਹੜੀ ਡੈਥ ਵੀ ਹੋਈ ਆ ਜੀ, ਉਹਦੇ ਵਿੱਚ ਵੀ ਉਹਦੇ ਸਿਰ ਦੇ ਪਿੱਛੇ ਗੋਲੀ ਲੱਗੀ ਆ। That means ਕਿ ਉਹ ਬੈਰੀਅਰ ਤੋੜਨ ਨਹੀਂ ਜਾ ਰਿਹਾ ਸੀ, ਉਹ ਵਾਪਸ ਆ ਰਹੇ ਸੀ ਬੱਚੇ।
ਤੇ ਇਹ ਜਿਹੜੀ ਅਨਪ੍ਰੋਵੋਕਡ ਵਾਇਲੈਂਸ, ਇਹ ਮਤਲਬ ਬਹੁਤ ਹੀ ਦੁਖਦਾਈ ਆ। ਮੇਰੇ ਮੇਰੀ ਸਾਰੀ ਹਮਦਰਦੀ, ਮੇਰੀ ਜਿਹੜਾ ਸਨੇਹ ਆ, ਉਹ ਉਹਨਾਂ ਦੇ ਪਰਿਵਾਰ ਵਾਸਤੇ ਆ, ਕਿਉਂਕਿ ਦੋ ਭੈਣਾਂ ਦਾ ਇਕੱਲਾ ਭਰਾ ਸੀ, ਮਾਂ ਪਿਓ ਦਾ ਇਕੱਲਾ ਪੁੱਤ ਸੀਗਾ ਤੇ ਉਹਨਾਂ ਦੇ ਘਰ ਦੇ ਵਿੱਚ ਤੇ ਕਹਿਰ ਵਰਤ ਗਿਆ ਨਾ ਜੀ। ਬਹੁਤ ਮਾੜੀ ਗੱਲ ਹੈ। ਔਰ ਆਪਣਾ ਜਿਹੜਾ ਪੀਸਫੁਲ ਪ੍ਰੋਟੈਸਟ ਹੈ, ਇਹਦਾ ਇਹਦਾ ਰਾਈਟ ਹੈ, ਸੰਵਿਧਾਨ ਇਹਦਾ ਹੱਕ ਦਿੰਦਾ ਜੀ ਇਹਦਾ। ਮਤਲਬ ਨਾ ਜੀ ਪੂਰੀ ਦੁਨੀਆ 'ਚ ਨਹੀਂ ਕਿਤੇ ਹੋਇਆ। ਤੁਸੀਂ ਦੇਖੋ ਇਸ ਵੇਲੇ ਸਾਰੇ ਯੂਰਪ ਦੇ ਵਿੱਚ, ਫਰਾਂਸ ਦੇ ਵਿੱਚ, ਫਰਾਂਸ ਦੇ ਜਿਹੜਾ ਉਹਨਾਂ ਦੇ ਪ੍ਰੈਜ਼ੀਡੈਂਟ ਹੈ ਮੈਕਰੋਨ, ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੂੰ ਪੈਕੇਜ ਦਿੱਤਾ। ਮਤਲਬ ਸਪੇਨ ਦੇ ਵਿੱਚ, ਪੋਲੈਂਡ ਦੇ ਵਿੱਚ, ਮਤਲਬ ਬਹੁਤ ਸਾਰੇ ਜਿਹੜੇ ਯੂਰਪੀਅਨ ਕੰਟਰੀਜ਼ ਆ, ਉੱਥੇ ਉੱਥੇ ਵੀ ਕਿਸਾਨ ਜਿਹੜੇ ਹੈਗੇ ਟਰੈਕਟਰ ਲੈ ਕੇ ਪ੍ਰੋਟੈਸਟ ਕਰ ਰਹੇ ਆ, ਟਰੈਕਟਰ ਮਾਰਚ ਕਰ ਰਹੇ ਆ ਔਰ ਪੂਰੀ ਦੁਨੀਆ ਦੇ ਵਿੱਚ ਜਿਹੜੇ ਹੈਗੇ ਪ੍ਰੋਟੈਸਟ ਹੋ ਰਹੇ ਆ।
ਜੀ
ਅ, ਭਗਵੰਤ ਮਾਨ ਜੀ ਨੇ ਕੱਲ੍ਹ ਕਿਹਾ ਸੀ ਵੀ ਅਸੀਂ ਪੋਸਟਮਾਰਟਮ ਤੋਂ ਬਾਅਦ ਮਾਮਲਾ ਦਰਜ ਕਰਾਂਗੇ।
ਜੀ ਜੀ
ਪੋਸਟਮਾਰਟਮ ਦੀ ਰਿਪੋਰਟ ਕਦ ਤੱਕ ਆ ਜਾਏਗੀ?
ਜੀ
ਕਿਉਂਕਿ ਬਹੁਤ ਵੱਡਾ ਇਸ਼ੂ ਹੈ।
ਹਾਂਜੀ, ਉਹ ਅੱਜ ਆ ਜਾਏਗੀ ਜੀ ਰਿਪੋਰਟ ਔਰ ਸਾਡੀ ਕੈਬਨਿਟ ਦੀ ਮੀਟਿੰਗ ਵੀ ਹੈ, ਉਦੋਂ ਤੱਕ ਹੋਪਫੁਲੀ ਰਿਪੋਰਟ ਵੀ ਆ ਜਾਏਗੀ। ਔਰ ਜਿਹੜੀ ਕੈਬਨਿਟ ਦੀ ਐਮਰਜੈਂਸੀ ਮੀਟਿੰਗ ਵੀ ਬੁਲਾਈ ਆ ਮਾਨ ਸਾਹਿਬ ਨੇ, ਸੋ ਉਹਦੇ 'ਚ ਸਾਡੇ ਮੁੱਖ ਮੰਤਰੀ ਸਾਹਿਬ ਜਿਹੜਾ ਫੈਸਲਾ, ਅਗਲਾ ਫੈਸਲਾ ਜਿਹੜਾ ਉਹ
ਡਾਕਟਰ
ਸਰ, ਜਿਹੜਾ ਵੀਡੀਓ
ਕਰਨਗੇ।
ਡੱ- ਡੱਲੇਵਾਲ ਸਾਹਿਬ ਨੇ ਤੁਹਾਨੂੰ ਕੀ ਪ੍ਰੋਬਲਮ ਦੱਸੀ ਹੈ? ਕਹਿੰਦੇ ਬੱਚੇ, ਅ, ਉੱਥੇ ਕਿਸਾਨਾਂ ਨੂੰ ਵੀ ਚੱਕ ਕੇ ਲੈ ਕੇ ਗਏ ਨੇਗੇ, ਕੀ ਪ੍ਰੋਬਲਮ ਕੀ ਦੱਸੀ ਹੈ, ਕੀ
ਆ ਉਹਨਾਂ ਨੇ ਮੈਨੂੰ ਦੱਸਿਆ ਜੀ ਵੀ ਜਿਹੜੇ ਬਜ਼ੁਰਗ ਜਿਹੜੇ ਟਰਾਲੀਆਂ ਦੇ ਵਿੱਚ ਬੈਠੇ ਹੋਏ ਸੀ, ਉਹਨਾਂ ਦੇ ਬੰਦੇ ਆਏ ਆ ਔਰ ਉਹਨਾਂ ਨੂੰ ਜਿਹੜੇ ਟਰੈਕਟਰ ਵੀ ਭੰਨੇ ਆ ਉਹਨਾਂ ਨੇ, ਟਾਇਰ ਵੀ ਪਾੜੇ ਆ, ਟੈਂਕੀਆਂ ਦੇ ਵਿੱਚ ਵੀ ਕੁਝ ਪਾਇਆ ਔਰ ਟਰੈਕਟਰ ਤੋੜ ਦਿੱਤੇ ਆ। ਔਰ ਜਿਹੜੇ ਉਹਦੇ 'ਚ ਬਜ਼ੁਰਗ ਬੈਠੇ ਹੋਏ ਸੀ, ਕਈਆਂ ਨੂੰ ਮਤਲਬ ਜੋ ਇਹ ਕਹਿ ਰਹੇ ਆ ਕਿ ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲੈ ਕੇ ਗਏ ਆ। ਉਹਦਾ ਅਸੀਂ ਕੋਈ ਐਵੀਡੈਂਸ ਦੇਖ ਰਹੇ ਹਾਂ ਜੀ। ਸਾਨੂੰ ਕੋਈ ਐਵੀਡੈਂਸ ਮਿਲਦਾ ਤਾਂ ਫਿਰ ਉਹਦੇ ਤੇ ਬਹੁਤ ਸਖਤ ਤੋਂ ਸਖਤ ਕਾਰਵਾਈ ਹੋਏਗੀ ਜੇ ਇਸ ਤਰ੍ਹਾਂ ਦਾ ਵਾਕਿਆ ਹੋਇਆ ਜੀ।
ਸਰ, ਲੱਗਦਾ ਹੈਗਾ ਕਿ ਅ, ਜਿਹੜਾ ਹੈਗਾ ਹਰਿਆਣਾ ਪੁਲਿਸ ਉੱਤੇ ਕੋਈ ਅ, ਅ, ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਕੋਈ ਸਖਤ ਕਾਰਵਾਈ ਕੀਤੀ ਜਾਊਗੀ?
ਦੇਖੋ, ਗੱਲ ਇਹ ਆ ਵੀ ਆਪਾਂ ਨੂੰ ਕੋਈ ਵੀ ਗੱਲ ਕਹਿਣ ਤੋਂ ਪਹਿਲਾਂ ਬਹੁਤ ਸੌ ਵਾਰ ਸੋਚਣ ਦੀ ਲੋੜ ਹੈ, ਬਹੁਤ ਸੰਯਮ ਦੀ ਲੋੜ ਹੈ। ਦੋ ਸਟੇਟ ਗਵਰਨਮੈਂਟਸ ਹੈ ਇਹਦੇ ਵਿੱਚ। ਤੁਸੀਂ ਆਪਾਂ ਗੱਲ ਕਰਦੇ ਹਾਂ ਪੰਜਾਬ ਸਰਕਾਰ ਦੀ, ਹਰਿਆਣਾ ਸਰਕਾਰ ਦੀ, ਕੇਂਦਰ ਸਰਕਾਰ ਦੀ ਗੱਲ ਕਰਨੀ ਚਾਹੀਦੀ ਹੈ ਜਿਹਦੇ ਨਾਲ ਸੰਬੰਧਿਤ ਮੰਗਾਂ ਹੈਗੀਆਂ। ਹਰਿਆਣਾ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ। ਇੱਕ ਨੈਸ਼ਨਲ ਹਾਈਵੇ ਹੈ, ਨੈਸ਼ਨਲ ਹਾਈਵੇ ਸਾਰਿਆਂ ਦਾ, ਨੇਸ਼ਨ ਦਾ ਹੁੰਦਾ, ਉਹ ਕੋਈ ਹਰਿਆਣੇ ਦੀ ਪ੍ਰਾਪਰਟੀ ਨਹੀਂ ਹੈ, ਉਹ ਨੇਸ਼ਨ ਦੀ ਪ੍ਰਾਪਰਟੀ ਆ। ਉਹ ਦਿੱਲੀ ਜਾ ਰਿਹਾ, ਉਹ ਹਰਿਆਣੇ ਨੂੰ ਕੋਈ ਹੱਕ ਨਹੀਂ ਹੈ ਉਹਨਾਂ ਨੂੰ ਰੋਕਣ ਦਾ ਉਹਨਾਂ ਨੂੰ ਮਤਲਬ।
ਬਟ ਉਹ ਜਿਹੜੇ ਅੱਗੇ ਹਰਿਆਣਾ ਪੁਲਿਸ ਵੱਲੋਂ ਸਰ, ਹਰਿਆਣਾ ਪੁਲਿਸ ਵੱਲੋਂ ਸਰੇਆਮ ਫਾਇਰਿੰਗ ਕੀਤੀ ਗਈ ਹੈ, ਤੁਸੀਂ ਦੇਖ ਰਹੇ ਹੋ ਕਿ ਇੰਜਰਡ ਹੋਏ ਆ, ਇੰਜਰੀਆਂ ਆਈਆਂ, ਬੁਲਟ ਇੰਜਰੀ ਆਈਆਂ ਨੇ।
ਤੇ ਵਾਇਲੈਂਸ ਦਾ ਤਾਂ ਬਿਲਕੁਲ ਹੀ ਕੋਈ ਹੱਕ ਨਹੀਂ ਹੈ ਜੀ ਮਤਲਬ। ਜੀ ਹਾਂਜੀ,
ਸੋ ਕਿਤੇ ਨਾ ਕਿਤੇ ਹਰਿਆਣਾ ਪੁਲਿਸ ਦਾ ਜਿਹੜਾ ਹੈਗਾ ਪੱਖ ਉਹ ਬਣਦਾ ਤਾਂ ਹੈਗਾ ਨਾ, ਕਸੂਰ ਤਾਂ ਹੈਗਾ।
ਬਿਲਕੁਲ ਜੀ। ਉਹਨਾਂ ਦਾ ਜਿਹੜਾ ਜਿਹੜਾ ਉਹਨਾਂ ਦਾ ਸਾਰਾ ਵਤੀਰਾ ਹੈਗਾ ਜੀ, ਉਹ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਹੈ, ਐਂਟੀ ਪੀਪਲ ਹੈ, ਐਂਟੀ ਫਾਰਮਰ ਹੈ। ਬਹੁਤ ਮਾੜੀ ਗੱਲ ਹੈ, ਨਿੰਦਣਯੋਗ, ਜਿੰਨੀ ਵੀ ਨਿੰਦਾ ਕੀਤੀ ਜਾਵੇ ਘੱਟ ਹੈ।
ਪੰਜਾਬ ਸਰਕਾਰ ਅ, ਕੋਰਟ 'ਚ ਜਾਊਗੀ ਇਸ ਨੂੰ?
ਦੇਖੋ, ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਬਨਿਟ ਮੀਟਿੰਗ ਬੁਲਾਈ ਹੈ, ਉਹ ਐਪਰੋਪਰੀਏਟ ਹੋਏਗਾ। ਇਹ ਮਤਲਬ ਮੇਰੇ ਵਾਸਤੇ ਕੁਝ ਵੀ ਕਹਿਣਾ ਠੀਕ ਨਹੀਂ ਹੋਏਗਾ। ਮੁੱਖ ਮੰਤਰੀ ਸਾਹਿਬ ਜੋ ਕੈਬਨਿਟ ਆ, ਉਹ ਫੈਸਲਾ ਕਰੇਗੀ ਇਹਦੇ ਬਾਰੇ। ਜੋ ਅਗਲਾ ਜਿਹੜਾ ਕੋਰਸ ਆਫ ਐਕਸ਼ਨ ਹੈ, ਸਾਡੇ ਮੁੱਖ ਮੰਤਰੀ ਸਾਹਿਬ ਜੋ ਦਿਸ਼ਾ ਨਿਰਦੇਸ਼ ਹੋਣਗੇ, ਕੈਬਨਿਟ ਫੈਸਲਾ ਕਰੇਗੀ।